ਇਹ ਪਿਛਲੇ ਸਾਲ ਸੌਣ ਦੇ ਮਹੀਨੇ ਚ ਬਾਰਿਸ਼ ਆਈ ਸੀ ਤੇ ਵਿਚਵਾਂ ਲੱਗਦਾ ਸੀ ਪਾਣੀ ਹੋ ਗਿਆ ਜ਼ਿਆਦਾ ਪਿੱਛੇ ਬਹੁਤ ਜ਼ਿਆਦਾ ਕੰਧ ਬੈ ਗਈ ਸੀ ਸਾਰੀ ਉਹਦੇ ਕਾਰਨ ਕਮਰੇ ਡਿੱਗ ਗਏ ਉਹ ਕਮਰੇ ਤਾਂ ਪੱਕੇ ਨਹੀਂ ਥੰਡੇੋਂ ਕੱਚੇ ਸੀਗੇ ਤੇ ਗਾਰੇ ਵਿੱਚ ਨਹੀਂ ਸੀ ਉੱਤੋਂ ਪਲਸਤਰ ਕੀਤੇ ਹੋਏ ਸੀ ਜਦੋਂ ਬਾਰਿਸ਼ ਦੇ ਨਾਲ ਪਾਣੀ ਪਿੱਛੇ ਲੱਗ ਕੇ ਕੰਧ ਬੈ ਗਈ ਨਾ ਤੇਰੇ ਛੱਤ ਤੋਂ ਬੱਤੇ ਰਹਿਣੇ ਡਿੱਗ ਗਏ ਸੀ ਮੇਰਾ ਨਾਮ ਰਣਜੀਤ ਕੌਰ ਮੇਰੇ ਪਤੀ ਦਾ ਨਾਮ ਬਲਦੇਵ ਸਿੰਘ ਪਿੰਡ ਖੜਕ ਸਿੰਘ ਬੋਲੀਵਾਲਾ ਗ੍ਰੰਥੀ ਸਹੀ ਹੈ ਤੇ ਐਕਸੀਡੈਂਟ ਤੋਂ ਕਾਰ 6:00 ਵਜ ਗਈ ਸੀ ਸਿਰਟਨ ਤੇ ਉਹਦੇ ਕਾਰਨ ਨੂੰ ਤੁਕੰ ਪਾਰ ਨਹੀਂ ਹੁੰਦੀ ਇਹ ਨਹੀਂ ਕਮਾਈ ਹੈ ਨਹੀਂ ਸੀ ਜਿਸ ਪਾਸਾ ਰਹਿੰਦੇ ਅਸੀਂ ਕਿਸੇ ਦੀ ਨਾਰ ਦੇ ਕੋਠੀ 'ਚ ਬੈਠੇ ਸੀ ਉਹਨਾਂ ਨੇ ਉੱਥੇ ਸਾਨੂੰ ਬਿਠਾ ਲਿਆ ਸੀ ਜਦੋਂ ਉਹਨਾਂ ਨੇ ਮਿਸਤਰੀ ਲਾ ਲਿਆ ਤੇ ਸਾਨੂੰ ਘਰੇ ਪਿਆਇਤਾ ਦੋ ਹੀ ਖਾਲ ਸੈਣ ਵਾਲਿਆਂ ਨੇ ਸਾਨੂੰ ਤਰਪਾਲ ਦਿੱਤੀ ਤਾਂ ਅਸੀਂ ਹਮ ਦਾ ਨਜ਼ਾਰਾ ਕੀਤਾ ਵਿੱਚ ਉਹ ਵੀ ਘਰੀ ਆ ਗਏ ਸੀ ਚੱਲ ਕੇ ਤੇ ਉਹਨਾਂ ਨੇ ਪੁੱਛਿਆ ਸੀ ਕਿ ਕਿਸ ਕਾਰਨ ਵੀ ਕਵਰੇ ਤੁਹਾਡੇ ਡਿੰਗੇ ਆ ਤੇ ਅਸੀਂ ਬੋਲਿਆ ਸੀ بارش ਦੇ ਕਾਰਨ ਡੇਲ ਗਏ ਵੀ ਮਗਰ ਪਾਣੀ ਖੜ ਗਏ ਦੇਖ ਕੇ ਗਏ ਸੀ ਵੀਰੇ ਤੇ ਅਸੀਂ ਖਾਲਸਾ ਸਾਹਿਬ ਵਾਲਿਆਂ ਨੂੰ ਬੇਨਤੀ ਕੀਤੀ ਸੀ ਕਿ ਘਰ ਡਿੱਗ ਗਿਆ بارش ਦੇ ਕਾਰਨ ਤਾਂ ਸਾਨੂੰ ਦੀਵਣਾ ਕੇ ਲੋ ਇਸੇ ਕਰਕੇ ਅਸੀਂ ਉਹਨਾਂ ਨੂੰ ਬੋਲਿਆ ਸੀ ਕਿ ਸਾਨੂੰ ਘਰ ਬਣਾ ਲਓ ਕਿ ਖਾਲਸਾ ਸਾਹਿਬ ਵਾਲਿਆਂ ਨੇ ਦੋ ਕਮਰੇ ਇੱਕ ਰਸੋਈ ਸਾਨੂੰ ਬਣਾ ਕੇ ਦਿੱਤੀ ਹੈ ਅਸੀਂ ਖਾਲਸਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ